ਸਾਰੀ ਗੱਡੀ ਡੁੱਬੀ ਹੋਈ ਹੈ ਪਾਣੀ 'ਚ। ਤੇ ਮੇਰੇ ਖਿਆਲ ਦੇ ਵਿੱਚ ਜਿੱਥੋਂ ਦੀ ਗੱਡੀ ਲੰਘੀ ਜਾਂਦੀ ਹੈ, ਪੰਜ ਫੁੱਟ ਪਾਣੀ ਜਾਂ ਸਾਢੇ ਚਾਰ ਫੁੱਟ ਪਾਣੀ ਵਿੱਚ ਗੱਡੀ ਲੰਘੀ ਜਾਂਦੀ ਹੈ, ਰੋਡ ਉੱਚਾ ਕਰਕੇ। ਹੁਣ ਗੱਡੀ ਦਾ ਫੋਰ ਬਾਈ ਫੋਰ ਲੱਗਿਆ ਹੋਇਆ, ਫੇਰ ਗੱਡੀ ਤੁਰਦੀ ਹੈ, ਜਿਹੋ ਜਿਹੇ ਹਾਲਾਤ ਬਣੇ ਪਏ ਆ। ਗੁਰੂ ਰਾਮਦਾਸ ਕਿਰਪਾ ਰੱਖਣਾ। ਵੀ ਘਰ ਡੁੱਬ ਗਿਆ ਸਾਡੇ ਪਿੰਡ ਦਾ ਜੀ, ਤੇ ਲਗਭਗ ਉਹ ਸਾਰਾ ਏਰੀਆ ਡੁੱਬਿਆ ਹੀ ਪਿਆ ਜੀ ਇਹ। ਲੈ ਵੀ ਹੁਣ ਜੱਟਾਂ ਦੀ ਆਪ ਨੂੰ ਮਦਦ ਕਰਨ ਦਾ ਟਾਈਮ ਆ ਗਿਆ ਝੋਟਿਓ। ਵੀ ਜੇ ਕਿਸੇ ਨੂੰ ਲੋੜ ਆ ਨਾ ਕਿਸੇ ਚੀਜ਼ ਦੀ ਤੇ ਬਾਈ ਬਣ ਕੇ ਹੱਥ ਨਾ ਤੰਗ ਕਰਿਓ। ਤੇ ਸਾਡੇ ਵੱਲੋਂ ਸਾਰਿਆਂ ਨੂੰ ਆ ਬੇਨਤੀ, ਵੈਸੇ ਤਾਂ ਕੋਈ ਐਡਾ ਵੱਡਾ ਘਾਟਾ ਹੈ ਨਹੀਂ, ਗੁਰੂ ਸਾਹਿਬ ਕਿਰਪਾ ਰੱਖਣ ਵੀ ਘਾਟਾ ਨਾ ਪਵੇ, ਪਾਣੀ ਨਿਕਲ ਜੇ ਕਿਸੇ ਪਾਸੇ। ਪਰ ਜੇ ਬੱਦਲ ਫੇਰ ਵੀ ਬਣਿਆ ਨਾ ਤੇ ਕੋਈ ਨਹੀਂ, ਸਾਰੇ ਹਾਜ਼ਰ ਹੀ ਆ ਬਾਈ। ਪਰ ਨਾ ਲੂੰ ਕੰਡਾ ਖੜਾ ਹੋਈ ਜਾਂਦਾ ਦੇਖ ਕੇ ਇਹੋ ਜਿਹੇ ਹਾਲਾਤਾਂ ਨੂੰ। ਆ ਗੱਡੀ ਦੇ ਕਿਲੋ ਡੇਢ ਕਿਲੋਮੀਟਰ ਆਈ ਆ ਤੇ ਸਾਰੇ ਪਾਣੀ ਹੀ ਪਾਣੀ ਖੜਾ ਬਾਈ। ਇਹ ਬਾਹਰ ਲਿਓ, ਹਿੰਮਤ ਰੱਖਿਓ, ਹੁਣ ਆਪਣੇ ਬੰਦਿਆਂ ਦੀ ਲੋੜ ਪੈਣੀ ਆ ਆਪਾਂ ਨੂੰ। ਆਪਣੇ ਨੂੰ ਪਿੰਡਾਂ ਵਾਲਿਆਂ ਨੂੰ ਲੋੜ ਪਊਗੀ, ਬੁੱਟਰ ਵਾਲਿਆਂ ਨੂੰ ਮੇਰੇ ਖਿਆਲ 'ਚ ਵੀ ਹੱਥ ਫੜ ਲਿਓ, ਸਰਕਾਰਾਂ ਸਰਕੂਰਾਂ ਦੇ ਚੱਕਰਾਂ 'ਚ ਨਾ ਰਿਓ। ਜਿਹੜੇ ਜਿਹੜੇ ਵੀਡੀਓ ਦੇਖਦੇ ਆਪਣੇ ਪਿੰਡ ਵਾਲੇ, ਤੇ ਕੋਸ਼ਿਸ਼ ਰੱਖਿਓ ਵੀ ਆਪਣੇ ਆਪ ਦੇ ਪਿੰਡ ਵਾਲਿਆਂ ਦੀ ਮਦਦ ਕਰਨੀ ਆ ਆਪਾਂ ਝੋਟਿਓ। ਉਹ ਗਾਂਹ ਤੱਕ ਦੇਖੋ ਬਾਬਰਿਓ, ਬਾਹਲਾ ਬੁਰਾ ਹਾਲ ਹੈ। ਤੇ ਮੈਨੂੰ ਲੱਗਦਾ ਕਈ ਪਿੰਡਾਂ ਦੇ ਵਿੱਚ ਹਾਲਾਤ ਇਹ ਬਣ ਗਿਆ। ਮੇਰਾ ਖਿਆਲ ਆ ਵੀ ਇਹ ਬੱਧਨੀ ਤੋਂ ਲੈ ਕੇ ਅਹ ਬੱਧਨੀ ਤੋਂ ਲੈ ਕੇ ਡਾਲੇ ਤੱਕ ਸਾਰੇ ਇਹੀ ਹਾਲਾਤ ਬਣੇ ਹੋਏ ਆ। ਤੇ ਮਗਰ ਦੇਖਦਾ ਉਹ ਤੁਹਾਨੂੰ ਸਾਰਾ ਉਹ ਹਾਲਾਤ ਦੀ ਨੇ ਹੋਣੇ ਮਗਰ ਪਾਣੀ ਦੇ। ਗੌਰ ਰੱਖੋ ਗੱਡੀ ਦੀ ਭਾਈ, ਜੇ ਤੁਸੀਂ ਆ ਰਹੇ ਆ ਤਾਂ ਮੱਦੋਕਿਆਂ ਵਿੱਚ ਦੀ ਨਾ ਆਇਓ। ਜੇ ਤੁਸੀਂ ਧੂੜਕੋਟ ਵੀ ਜਾ ਰਹੇ ਆ ਤਾਂ ਧੂੜਕੋਟ ਵਿੱਚ ਦੀ ਨਾ ਜਾਇਓ, ਕਿਸੇ ਵੱਡੇ ਰੋਡ ਨਾ ਜਾਇਓ, ਲੋਕਲ ਰੋਡ ਨਾ ਜਾਇਓ, ਪਾਣੀ ਬਹੁਤ ਜ਼ਿਆਦਾ ਆ। ਜਿੰਨੇ ਐਨ ਆਰ I ਭਰਾ ਬੈਠੇ ਆ ਨਾ ਬਾਹਰਲੇ ਦੇਸ਼ਾਂ 'ਚ, ਤੇ ਬਸ ਤੁਸੀਂ ਕੋਸ਼ਿਸ਼ ਰੱਖਿਓ ਵੀ ਆਪਣੇ ਪਿੰਡ ਦੀ ਮਦਦ ਕਰਨ ਦੀ ਹਿੰਮਤ ਰੱਖਿਓ। ਓਕੇ ਆ ਭਰਾ ਜੀ, ਕੋਈ ਵਾਧਵੀਂ ਘਟਵੀਂ ਕਹੀ ਗਈ ਤਾਂ ਮਾਫ ਕਰਿਓ, ਪਰ ਮੇਰਾ ਖਿਆਲ ਆ ਵੀ ਇੱਥੇ ਵਾਧਵੀਂ ਘਟਵੀਂ ਵਾਲਾ ਖਿਆਲ ਹੀ ਨਹੀਂ ਰਹਿ ਜਾਂਦਾ, ਕਿਉਂਕਿ ਮੇਰੇ ਪਿੰਡ ਦੇ ਲੋਕ ਆ ਬਾਈ। ਜਿੱਥੋਂ ਤੱਕ ਹੋ ਸਕਿਆ ਮੈਂ ਤਾਂ ਨਾਲ ਖੜੂੰਗਾ, ਜਿਹੜੇ ਚੀਜ਼ ਦੀ ਲੋੜ ਪਈ ਆਪਾਂ ਹਾਜ਼ਰ ਹੋਵਾਂਗੇ ਬਾਈ। ਉਹ ਤੱਕ ਸਾਰੇ ਘਰ ਕੋ ਡੁੱਬ ਚੁੱਕੇ ਆ ਬਾਈ ਇਹ। ਤੇ ਆਹ ਹੁਣ ਆਹ ਝੋਨਾ ਵੀ ਤਾਂ ਨੀ ਡੁੱਬਿਆ ਹੈ ਨਾ, ਪਿੰਡ ਸਾਡੇ ਮੱਦੋਕਿਆਂ ਤੋਂ ਪਾਣੀ ਆਉਂਦਾ ਹੁੰਦਾ ਇੱਧਰ, ਉਸ ਪਿੰਡ ਦਾ ਵੀ ਪਾਣੀ ਆਈ ਜਾਂਦਾ। ਕਿਰਪਾ ਹੀ ਰੱਖਣ ਗੁਰੂ ਸਾਹਿਬ। ਆਹ ਸੁੱਕਾ ਝੋਨੇ ਦਾ ਕਾਰਨ ਇਹ ਹੈ ਵੀ ਇੱਧਰੋਂ ਨਾ ਪਾਣੀ ਜਿੰਨਾ ਚੜ੍ਹ ਕੇ ਆਉਂਦਾ ਨਾ ਸੁੱਕਾ ਸਾਕਾ ਤਾਂ ਚਲੋ ਜੇ ਹੈਗਾ ਆ, ਪਈਆਂ ਪਈਆਂ ਭਰੀਆਂ ਪਈਆਂ, ਪਰ ਮੱਦੋ ਕਹਿੰਦਾ ਸਾਰਾ ਪਾਣੀ ਸਾਡੇ ਪਿੰਡ ਨੂੰ ਮਾਰ ਕਰਦਾ ਹੀ ਕਰਦਾ ਹੁੰਦਾ। ਚਲੋ ਧੰਨਵਾਦ, ਤੇ ਸ਼ੇਅਰ ਕਰਿਓ ਜਰੂਰ ਵੀ ਭਾਈ ਜੇ ਆਪਣੇ ਪਿੰਡ ਨੂੰ ਲੋੜ ਪੈਂਦੀ ਹੈ ਨਾ, ਕਿਸੇ ਵੀ ਪਿੰਡ ਨੂੰ ਆਪਦੇ ਪਿੰਡ ਦੀ ਲੋੜ ਪੈਂਦੀ ਬੰਦਿਆਂ ਦੀ, ਤੇ ਹਿੰਮਤ ਰੱਖਿਓ। ਧੰਨਵਾਦ।